ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਠੀਕ ਠਾਕ ਮੇਰੇ ਭਰਾ ਸਾਰੇ? ਵੀਡੀਓ ਆਈ ਹੈ ਵੀ ਥੋੜ੍ਹੀ ਅੰਮ੍ਰਿਤਸਰ ਜ਼ਿਲ੍ਹੇ ਚੋਂ ਆਈ ਆ, ਕਿਉਂਕਿ ਦਵਾਈ ਕਰਕੇ ਆਇਆ ਸੀ ਤੇ ਟੀਕਾ ਭਰ ਕੇ ਆਇਆ ਸੀ। ਏਰੀਆ ਤੁਹਾਨੂੰ ਦੱਸ ਦਿੰਦਾ, ਗੁਰੂ ਕੇ ਬਾਗ। ਤੇ ਆਪਣਾ ਦਵਾਈ ਛੱਡੀ ਸੀ ਤੇ ਟੀਕਾ ਕੀਤਾ। ਤੇ ਮੱਝ ਦੀ ਸਟੋਰੀ ਇੱਦਾਂ ਸੀ ਕਿ ਕਹਿੰਦੇ ਉਹ ਮੱਝ ਟੀਕੇ ਤੇ ਨਹੀਂ ਖੜ੍ਹ ਸਕਦੀ। ਚਾਰ ਪੰਜ ਵਾਰੀ ਵੱਖੋ ਵੱਖ ਡਾਕਟਰਾਂ ਤੋਂ ਟੀਕੇ ਕੀਤੇ ਗਏ, ਮੱਝ ਨਹੀਂ ਖੜ੍ਹਦੀ। ਪਿਛਲੇ ਸੂਏ ਵੀ ਇੱਦਾਂ ਹੀ ਕਿ ਝੋਟੇ ਤੋਂ ਬਣੀ ਮੱਝ, ਟੀਕਿਆਂ ਤੇ ਨਹੀਂ ਖੜ੍ਹੀ। ਠੀਕ ਹੈ ਜੀ, ਬਾਕੀ ਦੱਸਿਆ ਸਾਡੇ ਵੱਲੋਂ ਗਏ ਤੇ ਉਹੀ ਮੱਝ ਜਿਹੜੀ ਝੋਟੇ ਕੋਲ ਬਣਦੀ ਸੀ, ਰਿਪੀਟਰ ਟੀਕੇ ਤੇ ਗੱਬਣ ਕਰਤੀ ਤੁਹਾਡੇ ਵੀਰ ਨੇ। ਠੀਕ ਹੈ ਜੀ। ਆਹ ਪਿੱਛੇ ਇੱਕ ਵੀਡੀਓ ਪਾਈ ਮੈਂ ਤੇ ਇੱਕ ਆਂਹਦਾ, ਉਹ ਚਲੋ ਕਮੈਂਟ ਆਇਆ, ਵੇਖੋ ਯਾਰ, ਮਿਹਨਤ ਨਹੀਂ ਤੁਸੀਂ ਵੇਂਹਦੇ ਬੰਦੇ ਦੀ, ਮਿਹਨਤ ਕਿੰਨੀ ਆ, ਮਿਹਨਤ ਨਹੀਂ ਦਿਖਾਈ ਦਿੰਦੀ ਤੁਹਾਨੂੰ, ਤੁਹਾਨੂੰ ਤੁੱਕਾ ਨਜ਼ਰ ਆਉਂਦਾ ਹੈ ਨਾ। ਤੁਸੀਂ ਕਹਿੰਦਾ ਡੰਗਰ ਗੱਬਣ ਕਰਿਓ ਹਾਂ, ਤੁਸੀਂ ਤੁੱਕਾ ਲਾਇਓ ਹਾਂ, ਤੁਹਾਡੇ ਕੋਲ ਤਾਂ ਲੱਗਦਾ ਨਹੀਂ ਤੁੱਕਾ। ਤੁੱਕੇ ਦੀ ਗੱਲ ਕਰਨ ਡੇ ਆ, ਤੁਸੀਂ ਤੁੱਕਾ ਲਾ ਕੇ ਕਿਸੇ ਜਾਨਵਰ ਦੀ ਜਾਨ ਬਚਾਓ ਹਾਂ, ਤੁਹਾਡੇ ਕੋਲ ਤੇ ਬਚਦੀ ਨਹੀਂ। ਤੁੱਕਾ, ਤੁੱਕਾ ਨਹੀਂ ਜਾਨ, ਮਿਹਨਤ। ਠੀਕ ਹੈ ਨਾ? ਕੀ ਪਤਾ ਇਹ 15 ਸਾਲ ਦੀ ਮਿਹਨਤ ਆ, ਤਪੱਸਿਆ ਵਾ, ਹੁਣ ਆਪਣੇ ਮੁਕਾਮ ਤੇ ਆ, ਕੋਈ ਨਵਾਂ ਕੰਮ ਨਹੀਂ ਹੈਗਾ। ਮੇਰੇ ਫਾਰਮਰਾਂ ਕੋਲ ਮੇਰੇ ਫੀਲਡ ਜਾਣ ਕੇ ਪੁੱਛ ਸਕਦੇ ਹੋ, ਉਹ ਤੁਹਾਨੂੰ ਦੱਸਣਗੇ ਕਿ ਮੁੰਡਾ ਕੰਮ ਕਦੋਂ ਦਾ ਕਰਦਾ। ਇਹ ਕਰਕੇ ਤੁੱਕਾ ਨਾ ਕਿਹਾ ਕਰੋ, ਮਿਹਨਤ ਆ। ਇੰਨੀਆਂ ਵੀਡੀਓ, ਇੰਨੀ ਲਿਸਟ ਆ, ਤੁੱਕੇ ਨਹੀਂ ਲੱਗੇ। ਕੋਈ ਨਾ ਕੋਈ ਕਰਾਮਾਤ ਹੈਗੀ ਤੇ ਫੇਰ ਡੰਗਰ ਗੱਬਣ ਹੋਏ ਨੇ। ਕੋਈ ਜ਼ਿਆਦਾ ਮੈਂ ਮੈਡੀਸਨ ਨਹੀਂ ਵਰਤਦਾ। ਦਵਾਈ ਆ ਤੇ ਇੱਕੋ ਦਿਨ ਹੀ ਛੱਡਦਾ, ਤੇ ਟੀਕੇ ਆ ਉਹ ਵੀ ਇੱਕੋ ਦਿਨ ਹੀ ਛੱਡਦਾ। ਉਹਦੀ ਮਰਜ਼ੀ ਹੈ ਗੱਬਣ ਕਰਨਾ ਬੰਦੇ ਦੀ, ਸਾਡੇ ਵੱਸ ਦੀ ਨਹੀਂ ਗੱਲ ਇਹ ਚੀਜ਼ਾਂ, ਉਹਦੀ ਮਰਜ਼ੀ ਆ। ਤੇ ਚਲੋ ਆਪਾਂ ਵੀਡੀਓ ਲੰਬੀ ਨਹੀਂ ਕਰਨੀ। ਝੋਟੇ ਕੋ ਖੜ੍ਹਦੀ ਮੱਝ, ਟੀਕਿਆਂ ਤੇ ਮੱਝ ਨਹੀਂ ਬਣਦੀ ਉਹ। ਉਹ ਮੱਝ ਗੱਬਣ ਕੀਤੀ ਹੈ ਰਿਪੀਟਰ ਤੁਹਾਡੇ ਵੀਰ ਨੇ। ਬਾਕੀ ਵੀਰ ਦੀ ਵੀਡੀਓ ਲਾ ਰਿਹਾ ਮੈਂ, ਤੇ ਸੁਣਿਓ ਤੇ ਦੱਸਿਓ ਕਮੈਂਟ ਕਰਕੇ ਕਿਵੇਂ ਆ, ਤੇ ਲਾਈਕ ਸ਼ੇਅਰ ਜ਼ਰੂਰ ਕਰਿਓ, ਕਿੱਦਾਂ ਭਲਾ ਹੋ ਜਾਏ ਜੇ ਕਿਤੇ ਤੱਕ ਵੀਡੀਓ ਪਹੁੰਚਦੀ ਆ। ਤੇ ਚਲੋ ਠੀਕ ਹੈ ਮੇਰੇ ਵੀਰ, ਓਕੇ, ਸਤਿ ਸ੍ਰੀ ਅਕਾਲ, ਤੇ ਦੇਖਿਓ ਵੀਡੀਓ ਜ਼ਰੂਰ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਗੱਲ ਕਰਦੇ ਆਂ ਆਪਾਂ ਮੱਝ ਦੀ। ਇਹ ਮੱਝ ਪਿਛਲੇ ਸੂਏ ਆਪਣੇ ਕੋਲ ਸੀ, ਪਹਿਲੇ ਸੂਏ ਆਪਾਂ ਸੂਈ ਲਿਆਂਦੀ ਸੀ। ਇਹ ਜਦੋਂ ਗੱਭਣ ਹੋਈ ਤੇ ਟੀਕੇ ਤੋਂ ਨਹੀਂ ਖਲੋਂਦੀ। ਤਿੰਨ ਚਾਰ ਵਾਰੀ ਟੀਕਿਆਂ ਤੋਂ ਰਿਪੀਟ ਹੋਈ ਤੇ ਫੇਰ ਆਪਾਂ ਝੋਟੇ ਕੋ ਕਰਾਈ ਤੇ ਝੋਟੇ ਕੋ ਖਲੋ ਗਈ ਸੀ।
ਤੇ ਐਤਕੀਂ ਫਿਰ ਆਪਾਂ ਇੱਦਾਂ ਵੀਡੀਓ ਵੇਖ ਕੇ ਤੇ ਢਿੱਲੋਂ ਸਾਹਿਬ ਨਾਲ ਕੀਤੀ ਗੱਲ। ਤੇ ਫਿਰ ਢਿੱਲੋਂ ਸਾਹਿਬ ਨੇ ਇੱਕ ਵਾਰੀ ਇਹਨੂੰ ਦਵਾਈ ਭਰੀ ਤੇ ਇੱਕੋ ਵਾਰੀ ਬਸ ਦੋ ਟੀਕੇ ਲਾਏ ਇਕੱਠੇ ਹੀ। ਤੇ ਹੁਣ ਇਹ 5.5 ਮਹੀਨਿਆਂ ਦੀ ਚੈੱਕ ਪਾਸ ਹੋ ਗਈ ਹੈ। ਇਹ ਢਿੱਲੋਂ ਸਾਹਿਬ ਦਾ ਕੰਮ ਸਿਰਾ।